ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਸੱਜਣੋ, ਆਪਾਂ ਨੰਬਰ ਵੀ ਇੱਕ ਕਨਫਰਮ ਕਰ ਦਿੰਦੇ ਹਾਂ, 9906382025, 9906382025। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ, ਜਿਹੜੀ ਪਹੁੰਚ ਕਰਨ ਲਈ ਦੁੱਬਲੀ ਤੋਂ ਪਹੁੰਚ ਕਰ ਸਕਦੇ ਹਾਂ, ਵੱਡੇ ਸਭਰਾ, ਕੋਟ ਬੁੱਢਾ, ਨਵਾਂ ਪੁਲ, ਹਰੀਕੇ ਪੱਤਨ, ਪੱਟੀ ਤੇ ਸੈਦੋ ਤੇ ਬਰਵਾਲਾ, ਇਹ ਜਿਹੜੇ ਨਾਲ ਲੱਗਦੇ ਲੱਗਦੇ ਪਿੰਡ ਤੇ ਸ਼ਹਿਰ ਨੇ, ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਤੇ ਕੋਈ ਵੀ ਸੱਜਣ ਜਿਹੜਾ ਮਾਲਵਾ ਬੈਲਟ ਤੋਂ ਆਉਂਦਾ ਤੇ ਨਵੇਂ ਪੁਲ ਥਾਣੀ ਆ ਸਕਦਾ, ਤੇ ਹਰੀਕੇ ਪੱਤਨ ਤੋਂ ਵੀ ਜਿਹੜਾ 10 ਕਿਲੋਮੀਟਰ ਦੀ ਦੂਰੀ ਤੇ ਆਪਣਾ ਜਿਹੜਾ ਨਗਰ ਆ। ਤੇ ਅੱਜ ਆਪਾਂ ਜਿਹੜੀ ਵੀਡੀਓ ਆ ਆਪਣੇ ਫਾਰਮ ਤੋਂ ਸ਼ੂਟ ਕਰਨ ਲੱਗੇ ਆ ਦੋਵਾਂ ਝੋਟੀਆਂ ਦੀ, ਤੇ ਦੋ ਝੋਟੀਆਂ ਕੱਟੀਆਂ ਬਹੁਤ ਸ਼ੌਕੀਨ ਨੇ ਤੇ ਆਪ ਵੀ ਹਜੇ ਕੱਟੀਆਂ ਹੀ ਨੇ ਤੇ ਪਿੱਛੇ ਵੀ ਜਿਹੜੀਆਂ ਕੱਟੀਆਂ ਨੇ, ਕੋਈ ਵੀ ਸੱਜਣ ਹੱਥ ਪਾਉਂਦਾ ਇੱਕ ਮੱਝ ਨਹੀਂ ਦੋ ਦੋ ਲੈ ਕੇ ਜਾਊਗਾ। ਕਾਰਨ ਜਦੋਂ ਕੱਟੀ ਬਣ ਕੇ ਤਿਆਰ ਹੋਊਗੀ ਤਾਂ ਉਹ ਵੀ ਇੱਕ ਦਿਨ ਜਿਹੜੀ ਚੰਗੀ ਮੱਝ ਬਣ ਕੇ ਤਿਆਰ ਹੋਊਗੀ। ਤੇ ਬਾਹਲੇ ਵੀਰਾਂ ਦਾ ਸ਼ੌਕ ਹੁੰਦਾ ਕਿ ਕੱਟੀ ਵਾਲੀ ਮੱਝ ਲੈਣੀ ਆ, ਤੇ ਹੈ ਵੀ ਕੱਟੀਆਂ ਤੇ ਮਗਰ ਵੀ ਕੱਟੀਆਂ ਵਾ। ਤੇ ਗੱਲ ਕਰਦੇ ਆ ਇਹਨਾਂ ਦੇ ਆਪਾਂ ਇੱਕ ਇੱਕ ਜਿਹੜੀ ਡਿਟੇਲ ਇਹਨਾਂ ਦੀ ਸਾਂਝੀ ਕਰਦੇ ਆ, ਕਦੋਂ ਦੀਆਂ ਸੂਈਆਂ ਤੇ ਕਿੰਨਾ ਦੁੱਧ ਆ। ਤੇ ਹੀਰੇ ਵੀਰ ਆਓ ਸਾਡੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਹੀਰੇ ਵੀਰ?
ਵਧੀਆ ਵਧੀਆ, ਹਾਂਜੀ, ਠੀਕ ਠਾਕ।
ਵਧੀਆ। ਹੀਰੇ ਵੀਰ, ਗੱਲ ਕਰੀਏ ਆਪਾਂ ਇੱਕ ਨੰਬਰ ਵਾਲੀ ਆ ਕੱਟੀ ਦੀ, ਤਾਂ ਕੀ ਡਿਟੇਲ ਹੈ?
ਹਾਂਜੀ। ਇਹ ਭਾਜੀ ਦੂਸਰਾ ਸੂਆ ਵਾ।
ਦੂਜਾ ਸੂਆ ਸੂਈ ਆ, ਠੀਕ ਆ।
ਹਾਂਜੀ, ਅੱਜ ਇਹਨੂੰ ਤੀਸਰਾ ਦਿਨ ਹੋਇਆ ਸੂਈ ਨੂੰ।
ਤੀਸਰਾ ਦਿਨ ਸੂਈ ਨੂੰ,
ਹਾਂਜੀ, ਹੁਣ ਇਹਦੇ ਕੋਲ ਲਗਭਗ ਕੋਈ 8 ਕਿਲੋ ਬੋਲੀ ਹੋਊਗੀ।
ਠੀਕ ਆ। ਹੀਰੇ, ਤੀਜਾ ਦਿਨ ਸੂਈ ਨੂੰ ਅੱਜ ਤੇ 8 ਕਿਲੋ ਬੋਲਾ ਜਿਹੜਾ ਹਾਜ਼ਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਫਿਰ ਮੰਨ ਲਓ ਫਿਕਸ ਵਨ ਇਹਦੀ ਆ।
ਬਿਲਕੁਲ
ਹਾਂਜੀ, ਤੇ ਚੁਆਈ ਦੀ ਤੇ ਬਹੁਤ ਨਿੱਗਰ, ਚੁਆਈ ਤੋਂ ਨਾਲ ਆਪਾਂ ਕਰਕੇ ਦਿਖਾਵਾਂਗੇ।
ਬਿਲਕੁਲ।
ਹਾਂਜੀ ਹਾਂਜੀ।
ਜਿਹੜੀ ਚੁਆਈ ਆ ਪਸ਼ੂਆਂ ਦੀ ਨਾਲ ਦੀ ਨਾਲ ਆਪਾਂ ਜਿਹੜੀ ਕਰਕੇ ਦਿਖਾਵਾਂਗੇ। ਤੇ ਸਮਾਂ ਜਿਹੜਾ ਉਹ ਸ਼ਾਮ ਦਾ ਕਰੀਬ 5 ਵਜੇ ਦਾ ਹੋ ਹੀ ਗਿਆ ਵਾ ਤੇ ਚੁਆਈ ਦਾ ਜਿਹੜਾ ਸਮਾਂ ਵਾ ਲੱਗ ਗਿਆ।
ਚੁਆਈ ਦਾ ਹਾਂਜੀ ਹੋ ਗਿਆ। ਹਾਂਜੀ, ਫਿਰ ਠੰਡੀਆਂ ਸੀਲ ਬਹੁਤ ਆ।
ਤੇ ਠੰਡੀਆਂ ਸੀਲਾਂ ਕੱਟੀਆਂ ਬਾਕਮਾਲ ਆ। ਤੇ ਗੱਲ ਕਰੀਏ ਹਾਈਟ ਦੀ ਤਾਂ ਮੀਡੀਅਮ ਪਲੱਸ ਆ ਦੋਵੇਂ ਕੱਟੀਆਂ, ਤੇ ਬਿਊਟੀ ਪੱਖ ਤੋਂ ਜਿਹੜੀਆਂ ਚਾਰ ਚੰਦ ਲਾਉਂਦੀਆਂ ਵਾ ਤੇ ਚੰਗੀਆਂ ਸੁਨੱਖੀਆਂ ਵਾ,
ਥੱਲੇ ਦੀਆਂ ਬੜੀਆਂ ਸਾਫ ਆ।
ਬਹੁਤ ਵਧੀਆ।
ਹਾਂਜੀ ਹਾਂਜੀ।
ਗੱਲ ਕਰੀਏ ਫੇਸ ਕੁਆਲਿਟੀ ਦੀ, ਸਿੰਗੀ ਸੁੰਗੀ ਵੀ ਦੋਵਾਂ ਦੀ ਸੋਹਣੀ ਆ। ਤੇ ਗੱਲ ਹਵਾਨੇ ਦੀ ਕਰੀਏ ਤੇ ਵੰਡ ਸਪੇਸ ਦੀ ਚੈੱਕ ਕਰੋ, ਬਹੁਤ ਸੋਹਣਾ ਵਾ। ਪੀੜੀ ਦੇ ਪਾਵਿਆਂ ਵਾਂਗੂ ਫਾੜੀਆਂ ਵਾਲਾ ਲੇਵਾ, ਚੌਂ ਨੁੱਕਰਾਂ ਤੇ ਜਿਹੜੇ ਥਣ ਘੜ ਘੜ ਕੇ ਲੱਗਿਆ ਤੇ ਮੁੱਠੀ ਵਾਲਾ ਥਣ, ਕੋਈ ਇਹੋ ਜਿਹੇ ਥਣ ਨੂੰ ਮਸਟੈਟਸ ਰੋਗ ਜਿਹੜਾ ਨਹੀਂ ਹੋਊਗਾ। ਸਿਕਸ ਲੇਵੇ ਦੀਆਂ, ਨਿੱਗਰ ਲੇਵੇ ਦੀਆਂ ਜਿਹੜੀਆਂ ਦੋਵੇਂ ਝੋਟੀਆਂ ਤੇ ਪਿੱਛੇ ਜਿਹੜੇ ਬੱਚੇ ਆ, ਕੱਟੀ ਵੀ ਬਹੁਤ ਸੋਹਣੀ, ਚੰਗੇ ਸੀਮਨ ਦੀ ਹੋਊਗੀ ਕਿਉਂਕਿ ਭਾਰੀ ਭੂਰੀ ਕੱਟੀ ਚੰਗੀ ਆ ਤੇ ਸਾਂਭ ਸੰਭਾਲ ਵਾਲੀ ਥਾਂ ਤੋਂ ਆਈ ਕਿਤੇ।
ਪਿੱਛੇ ਕੱਟੀ ਬਹੁਤ ਸੋਹਣੀ ਆ।
ਬਾਕੀ ਗੱਲ ਕਰੀਏ ਇਹਦੇ ਵਜਨ ਵਜੂਦ ਦੀ ਤਾਂ ਸੋਹਣਾ ਵਾ, ਮੀਡੀਅਮ ਪਲੱਸ ਆਏਗਾ ਤੇ ਲੈਂਥ ਵੀ ਚੰਗੀ ਹੈ ਕੱਟੀ ਦੀ, ਤੇ ਚਾਰੋਂ ਇੱਕ ਨੰਬਰ ਆ। ਆਪਾਂ ਗੱਲ ਕਰੀਏ ਇਹਦੇ ਸਿੰਗ ਕੁਆਲਿਟੀ ਦੀ ਤਾਂ ਬਹੁਤ ਸੋਹਣਾ ਉੱਚਾ ਕੁੰਡਾ ਸਿੰਗ ਆ ਤੇ ਦੁੱਧ ਹੀਰੇ ਵੀ ਇਸ ਟਾਈਮ ਜਿਹੜਾ 8 ਲੀਟਰ ਹੋਵੇ ਬੋਡੀ ਤੋਂ ਸਟਾਰਟ।
ਹਾਂਜੀ, 8 ਲੀਟਰ ਬੋਲੀ ਸਟਾਰਟ ਹੋਈ ਆ। ਹਾਂਜੀ ਹਾਂਜੀ, ਮਿਨੀਮਮ ਜ਼ਿਆਦਾ ਨਹੀਂ, ਕੋਈ 11 12 ਲੀਟਰ ਨੂੰ ਅਪੜੂਗੀ ਝੋਟੀ।
ਜਦੋਂ ਹੀਰੇ ਵੀ ਚੱਲਣਾ ਚਾਹੀਦਾ, ਪਿਓਰ ਮੋਹਰਾ ਦੇ ਵਿੱਚ ਆ, ਜਿੰਨੀ ਮੋਹਰਾ ਦੀ ਕਰੈਕਟਰ ਹੋਣੇ ਚਾਹੀਦੇ ਆ ਤਾਂ ਕਿਤੇ ਨਾ ਕਿਤੇ ਜਿਹੜਾ ਚੰਗੀ ਮਾਂ ਦੀ ਧੀ ਹੋਊਗੀ ਜਾਂ ਚੰਗੇ ਪਿਓ ਵਾਲੇ ਪੱਖ ਤੋਂ ਹੋਊਗੀ ਤੇ ਹੈ ਵੀ
ਹਾਂਜੀ ਹਾਂਜੀ ਹਾਂਜੀ, ਕਈ ਤਾਂ ਮੰਨ ਲਓ ਨਹੀਂ ਤਾਂ ਆਮ 8 ਲੀਟਰ ਤੇ ਖੜ ਜਾਂਦੀਆਂ। ਹਾਂਜੀ ਹਾਂਜੀ, 7-8 ਲੀਟਰ ਤੋਂ ਸਟਾਰਟ ਹੋਈਆਂ ਤੇ।
ਬਿਲਕੁਲ ਸਟਾਰਟ 8 ਲੀਟਰ ਤੋਂ ਹੋਈ ਆ ਵੀਰ ਦੱਸਦਾ, ਤੇ ਚੰਗੇ ਦੁੱਧ ਦੀ ਉਮੀਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਫਿਰ ਪੱਕੇ ਹਵਾਨੇ ਦੀ ਆ।
ਪੱਕੇ ਹਵਾਨੇ ਦੀ ਆ, ਨਿੱਕੇ ਦਾ ਫਾੜੀਆਂ ਵਾਲਾ ਲੇਵਾ, ਕੋਈ ਇਹ ਨਹੀਂ ਹੈਗਾ ਕਿ ਟੁੱਟਵਾਂ ਲੇਵਾ।
ਹਾਂਜੀ,
ਅੱਛਾ, ਚੈੱਕ ਕਰੋ ਤੁਸੀਂ, ਬਹੁਤ ਸੋਹਣੀਆਂ। ਚੁਆਈ ਆਪਾਂ ਨਾਲ ਦੀ ਨਾਲ ਜ਼ਰੂਰ ਐਡ ਕਰਾਂਗੇ। ਤੇ ਗੱਲ ਕਰੀਏ ਇਹਦੇ ਵੰਡ ਸਪੇਸ ਦੀ, ਥਣਾਂ ਦੀ, ਅੱਗੋਂ ਪਿੱਛੋਂ ਚੈੱਕ ਕਰਾਉਂਦੇ ਆ, ਬਹੁਤ ਸੋਹਣੀ। ਅੱਗੇ ਵੀ ਜਿਹੜੀ ਇਹ ਲਾਹੇਵੰਦ ਆ, ਕੋਈ ਇਹ ਨਹੀਂ ਹੈਗਾ ਕਿ ਕੋਈ ਲੈ ਕੇ ਜਾਊਗਾ ਤਾਂ ਜਾਂ ਆਪਣੀ ਖੁਰਲੀ ਤੇ ਬੱਝੀ ਸੋਹਣੀ ਨਹੀਂ ਲੱਗਦੀ, ਕੋਈ ਆ ਕੇ ਇਹ ਕਹੂਗਾ ਕਿ ਯਾਰ ਤੂੰ ਤਾਂ ਪੈਸੇ ਜ਼ਿਆਦਾ ਲਾ ਆਇਆ। ਅੱਜ ਦੀ ਮਾਰਕੀਟ ਦੇ ਹਿਸਾਬ ਨਾਲ ਇਹਦਾ ਰੇਟ ਆ ਜਿਹੜਾ ਉਹ ਵੀ ਆਪਾਂ ਬਿਲਕੁਲ ਜਾਇਜ਼ ਰੱਖਾਂਗੇ। 72,000 ਰੁਪਈਆ ਇਹਦਾ ਰੇਟ ਹੈ ਝੋਟੀ ਦਾ, ਉਹਦੇ ਵਿੱਚੋਂ ਜਿਹੜਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਘਰ ਆਏ ਸੱਜਣਾ ਦਾ। ਤੇ ਫਿਰ ਤੁਹਾਨੂੰ ਦੁਬਾਰਾ ਤੋਂ ਜਿਹੜਾ ਥਣ ਹਵਾਨਾ ਦਿਖਾ ਦਿੰਦੇ। ਨਿੱਗਰ ਲੇਵੇ ਦੀ ਆ, ਪੂਰਾ ਪੱਕਾ ਲੇਵਾ, ਝੋਲੀ ਵਾਲਾ ਨਹੀਂ।
ਮੁੱਲ ਤੇ 75 ਵੀ ਕਰ ਲਈ, 75 ਦੀਆਂ ਵੀ ਵਿਕਦੀਆਂ।
ਵੇਖਦੀ ਵੇਖਦੀ ਕੋਈ ਸ਼ੱਕ ਨਹੀਂ ਇਹਦੇ 'ਚ, ਇੱਕ ਤੋਂ ਇੱਕ ਪਈ ਆ, ਕਿਉਂਕਿ ਇਹ ਕਿਹੜਾ ਖੋਲਾ ਵਾ, ਝੋਟੀ ਆ, ਨਵੀਂ ਝੋਟੀ ਆ।
ਹਾਂਜੀ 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 ਹਾਂਜੀ,
ਤੇ ਗੱਲ ਇਹ ਵੀ ਦੂਜੀ ਝੋਟੀ ਦੀ ਵੀ ਆਪਾਂ ਕਰ ਲਈਏ ਤਾਂ ਨੀਲੀ ਦਾ ਜਿਹੜਾ ਪੂਰਾ ਪੱਖ ਰੱਖਦੀ ਆ। ਅੱਖ ਦੀ ਗੱਲ ਕਰੀਏ ਪੂਰੀ ਬਿੱਲੀ ਮੰਕੀ ਆ, ਚੈੱਕ ਕਰੋ, ਪੂਰੀ ਨੀਲੀ ਭਾ ਮਾਰਦੀ ਵਿੱਚੋਂ ਤੇ ਥੋੜ੍ਹਾ ਜਿਹਾ ਥੱਲੇ ਜਿਹੜਾ ਠੋਡੀ ਤੇ ਵੀ ਨਿਸ਼ਾਨ ਆਉਂਦਾ ਤੇ ਮੱਥੇ 'ਤੇ ਜਿਹੜਾ ਚੰਦ ਆ ਤੇ ਸਿੰਗ ਦੀ ਕੁਆਲਿਟੀ ਬਹੁਤ ਸੋਹਣੀ ਹੈ ਤੇ ਪਿੱਛੇ ਬੱਚਾ ਵੀ ਬਹੁਤ ਸੋਹਣਾ ਆ ਗਿਆ, ਪਿੱਛੇ ਵੀ ਕੱਟੀ ਆ ਗਈ ਆ ਤੇ ਨਾੜੂ ਬੱਚੇ ਦੇ ਨਾਲ ਆ, ਦੂਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ।
ਨਾੜੂ ਨਾਲ ਆ।
ਧੀਰੇ ਵੀਰੇ ਇਹਨੂੰ ਵੀ ਖੋਲ ਕੇ ਝਾਤ ਮਾਰਾਂਗੇ। ਗੱਲ ਕਰੀਏ ਇਹਦੀ, ਜਿਵੇਂ ਨੀਲੀ ਦਾ ਜਿਹੜਾ ਬੋਡੀ ਹੁੰਦਾ ਵਾ ਸਟਰਕਚਰ ਉਹ ਥੋੜਾ ਅਲੱਗ ਹੁੰਦਾ ਮੋਹਰਾ ਨਾਲੋਂ, ਕਿਉਂਕਿ ਖੁੱਲੇ ਜੁੱਸੇ ਦੇ ਵਿੱਚ ਥੋੜ੍ਹੀਆਂ ਜਿਹੀਆਂ ਹੁੰਦੀਆਂ ਵਾ ਤੇ ਜਿਹੜਾ ਬੋਡੀ ਬਣਤਰ ਦਾ ਢਿੱਲਾਪਣ ਬਹੁਤ ਸੋਹਣਾ ਝੋਟੀ ਦਾ ਇਹਦੇ ਵਿੱਚ। ਤੇ ਗੱਲ ਇਹਦੇ ਵੀ ਥਣ ਲੇਵੇ ਦੀ ਕਰੀਏ ਤਾਂ ਬਹੁਤ ਚੰਗਾ।
ਨਿੱਗਰ ਆ, ਪੂਰੀ ਝੋਲੀ ਵਾਲੀ ਮੱਝ ਆ। ਜੇ ਕਿਸੇ ਵੀਰ ਨੇ ਨੀਲੀ ਦੇ ਵੀ ਕੰਮ ਕਰਨਾ ਹੋਵੇ ਤਾਂ ਮੇਰਾ ਵੀਰ ਜ਼ਰੂਰ ਹੱਥ ਪਾ ਸਕਦਾ ਤੇ ਸੋਹਣੀ ਹਾਈਟ ਦੇ ਵਿੱਚ ਆ। ਤੇ ਗੱਲ ਕਰੀਏ ਇਹਦੇ ਥਣ ਹਵਾਨੇ ਦੀ ਤੇ ਖੁੱਲੇ ਲੇਵੇ ਦੀ,
ਛਿੱਗੇ ਦੇ ਦੰਦ ਕੱਢਣ ਦੀ ਹੋਈ ਹੈ ਜੀ।
ਛੇਕ ਦੇ ਦੰਦ ਅਜੇ ਕੱਢਣ ਦੇ ਆ, ਦੂਜਾ ਸੂਆ ਸੂਈ, ਕੰਨੀ ਵਾਲੇ ਦੰਦ ਅਜੇ ਖੜੇ ਆ।
ਹਾਂਜੀ, ਕੰਨੇ ਵਾਲੇ ਦੰਦ ਖੜੇ ਹੋਏ ਤੇ
ਤਾਂ ਮੇਰੇ ਕੋਲ ਪੂਰੀ ਕਿਤੇ ਝੋਟੀ ਪਹਿਲੇ ਸੂਏ ਵੀ ਸੂਈ ਹੋਊਗੀ। ਤਾਂ ਇਹਦੇ ਜਿਹੜੇ ਓਨਰ ਆ, ਉਹਨਾਂ ਨੇ ਇਸ ਚੀਜ਼ ਦੀ ਗਰੰਟੀ ਸ਼ੋਰਟੀ ਦਿੱਤੀ ਆ ਕਿ ਪਹਿਲੇ ਸੂਏ ਵੀ 10 ਪਲੱਸ ਚੱਲਦੀ ਰਹੀ। ਤੇ ਝੋਟੀ ਚਲੋ ਵੇਖਣ ਨੂੰ ਵੀ ਲੱਗਦੀ ਆ, ਪਤਲੀ ਚਮੜੀ ਦੇ ਵਿੱਚ ਆ, ਭਾਰੀ ਬਾਡੀ ਦੇ ਵਿੱਚ ਆ।
ਇਹ ਚਲੋ ਸੂਸਵਾ ਦੇ ਵਿੱਚ ਆਈ ਹੋਈ ਥੋੜੀ ਜੀ। ਹਾਂਜੀ ਹਾਂਜੀ ਹਾਂਜੀ,
ਬਿਲਕੁਲ ਇਹਦੇ ਵਿੱਚ ਸੂਹ ਸਵਾਦ ਦੇ ਵਿੱਚ ਝੋਟੀ ਚਲੋ ਹੈਗੀ ਆ, ਨਿਖਰ ਜੂਗੀ। ਬਾਕੀ ਗੱਲ ਮੈਂ ਅੱਗੇ ਵੀ ਕਈ ਵਾਰ ਮੈਂਸ਼ਨ ਕਰਦਾ ਹੁੰਦਾ, ਐਡ ਕਰਦਾ ਹੁੰਦਾ ਕਿ ਬੌਲਾ ਕੋਈ ਮੈਟਰ ਨਹੀਂ ਕਰਦਾ, ਬੌਲਾ ਵੱਧ ਵੀ ਸਕਦਾ, ਘੱਟ ਵੀ ਸਕਦਾ। ਬੌਲੇ ਦੀ ਕੋਈ ਏਡੀ ਵੱਡੀ ਟੈਨਸ਼ਨ ਨਹੀਂ ਹੁੰਦੀ ਕਿ ਬੌਲਾ ਘੱਟ ਦਿੱਤਾ। ਅਸਲ ਦੇ ਵਿੱਚ ਜਿਹੜਾ ਜਾ ਕੇ ਪਸ਼ੂ 20 ਦਿਨ ਦੇ ਵਿੱਚ ਜਾ ਕੇ ਜਿਹੜਾ ਆਪਦੇ ਪੀਕ ਲੈਵਲ ਦੁੱਧ ਤੇ ਆਉਂਦਾ, ਕਿੱਦਾਂ ਦੀ ਆਪਾਂ ਖੁਰਾਕ ਪਾਈ ਆ, ਕੀ ਆਪਣੀ ਸਾਂਭ ਸੰਭਾਲ ਆ। ਤੇ ਗੱਲ ਦੋਵਾਂ ਝੋਟੀਆਂ ਦੀ ਕਰੀਏ, ਇੱਕ ਦੂਜੀ ਤੋਂ ਵੱਧ ਕੇ ਜਿਹੜੇ ਦੋਵਾਂ 'ਚ ਗੁਣ ਸੋਹਣੇ ਨੇ ਤੇ ਹੈ ਵੀ ਸੁਨੱਖੀਆਂ ਕੱਟੀਆਂ ਪੂਰੀਆਂ ਬਿਲਕੁਲ। ਇਹ ਨਹੀਂ ਹੈਗਾ ਕਿ ਪੱਕੇ ਬਿਆਲੇ ਆ ਜਾਂ ਵੇਖਣ 'ਚ ਸੋਹਣੇ ਨਹੀਂ ਲੱਗਣਗੇ, ਨਵੀਆਂ ਝੋਟੀਆਂ। ਤੇ ਗੱਲ ਕਰੀਏ ਆਪਾਂ ਜਿਹੜੀ ਨੀਲੀ ਦੀ ਆ, ਇਹਦੀ ਝੋਲੀ ਜਿਹੜੀ ਮੋਹਰਾਂ ਨਾਲੋਂ ਥੋੜ੍ਹੀ ਜਿਹੀ ਵੱਧ ਆ, ਕਾਰਨ ਕਿਉਂਕਿ ਇਹਨਾਂ ਜਿਹੜਾ ਉਹਦਾ ਸਟਰਕਚਰ ਥੋੜ੍ਹਾ ਜਿਹਾ ਮੋਹਰਾਂ ਨਾਲੋਂ ਹਟ ਕੇ ਹੁੰਦਾ, ਕਿਉਂਕਿ ਇਹਨਾਂ ਵਿੱਚ ਜਿਹੜਾ ਖੁੱਲ੍ਹਾਪਣ ਵਧੇਰੇ ਪਾਇਆ ਜਾਂਦਾ ਵਾ। ਉਹ ਆਪਣੀ ਜਗ੍ਹਾ ਸੋਹਣੀ ਆ, ਇਹ ਆਪਣੀ ਜਗ੍ਹਾ ਸੋਹਣੀ ਆ, ਇੱਕ ਦੂਜੇ ਤੋਂ ਵੱਧ ਕੇ ਜਿਹੜੀਆਂ ਚੰਗੀਆਂ ਨੇ। ਤਾਂ ਇਹਨਾਂ ਦੀ ਜਿਹੜੀ ਚਵਾਈ ਆ ਉਹ ਨਾਲ ਦੀ ਨਾਲ ਆਪਾਂ ਜ਼ਰੂਰ ਤੁਹਾਨੂੰ ਕਰਕੇ ਦਿਖਾਵਾਂਗੇ। ਤਾਂ ਮੁੱਲ ਇਹਦਾ ਵੀ ਬਹੁਤ ਜਾਇਜ਼ ਰਹਿਣ ਵਾਲਾ ਵਾ, 68,500 ਰੁਪਈਆ ਇਹਦਾ ਰੇਟ ਆ, ਉਹਦੇ ਵਿੱਚੋਂ ਵੀ ਆਪਾਂ ਜਿਹੜਾ ਮਾਣ ਤਾਣ ਕਰਾਂਗੇ। ਤੇ ਗੱਲ ਕਰੀਏ ਇਹਦੇ ਬਿਲਕੁਲ ਬਿੰਦੀਆਂ ਵਾਲਾ ਲੇਵਾ, ਦੁੱਧ ਵਾਲੀ ਜਿਹੜੀ ਕੁਆਲਿਟੀ ਆ ਦੂਰੋਂ ਝਲਕ ਪੈਂਦੀ ਆ। ਤੇ ਪਿਛਲੇ ਪੈਰਾਂ ਬਿਲਕੁਲ ਉੜਦੀਆਂ ਵਾਲਾ ਹੀ ਰੰਗੀ ਮੁੱਲ ਕੀਤਾ ਵਾ।
ਮੁੱਲ ਤੇ ਆਪਾਂ ਖੋਲਿਆਂ ਵਾਲਾ ਕੀਤਾ। ਹਾਂਜੀ ਹਾਂਜੀ,
ਤੇ ਗੱਲ ਕਰੀਏ ਤੇ ਪਿਛਲੇ ਪੈਰਾਂ ਦੀ ਮਾਰਕਿੰਗ ਤੇ ਹਾਫ ਤੋਂ ਵੱਧ ਜਿਹੜੀ ਪੂਛ ਵਾਈਟ ਆ, ਬਿਲਕੁਲ ਨੀਲੀ ਦਾ ਪੱਖ ਜਿਹੜਾ ਪੂਰਾ ਇਹਦੇ ਵਿੱਚ ਝਲਕ ਆਉਂਦਾ। ਤੇ ਜਿਹੜਾ ਬੋਡੀ ਦਾ ਬਣਦਾ ਉਹ ਵੀ ਜਿਹੜਾ ਨੀਲੀਆਂ ਵਾਲੀ ਆ, ਭਾਰਾ ਪੇਟ ਆ। ਤੇ ਗੱਲ ਕਰੀਏ ਦੁੱਧ ਵੇਣ ਦੀ ਤਾਂ ਪੈਪ ਵੇਖੋ ਕਿੱਡੀ ਸੋਹਣੀ ਝੋਟੀ ਦੇ ਲੱਗੀ ਆ, ਇੱਕ ਤੋਂ ਇੱਕ ਦੋਵੇਂ ਚੰਗੀਆਂ ਨੇ। ਤੇ ਕੋਈ ਮੇਰਾ ਵੀਰ ਹੱਥ ਪਾ ਸਕਦਾ, ਜ਼ਰੂਰ ਆਪਣੇ ਨਾਲ ਕੰਟੈਕਟ ਕਰ ਸਕਦਾ ਤਸੱਲੀ ਤੇ। ਜੇ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਤਾਂ ਜ਼ਰੂਰ ਅਸੀਂ ਭੇਜਾਂਗੇ।
ਕਿਸੇ ਦਾ ਕੋਈ ਥਣ ਵਾਧ ਘੱਟ ਨਾ ਹੋਊਗਾ, ਕੋਈ ਭੂਰ ਛਟਾ ਨਾ ਹੋਊਗਾ।
ਬਿਲਕੁਲ।
ਹਾਂਜੀ।
ਹੀਰੇ ਵੀਰ ਦੇ ਮੁਤਾਬਕ ਵੀ ਚਲੋ ਚੁਆਈ ਕਰਦੇ ਰਹਿੰਦੇ ਨਾਲ ਹੀ, ਤਾਂ ਗੱਲ ਇਦਾਂ ਵਾ ਕਿ ਕੋਈ ਵੀ ਵਾਧ ਘਾਟ ਨਹੀਂ ਥਣਾਂ ਦੇ ਵਿੱਚ, ਕੋਈ ਭੂਰ ਛੱਟਾ ਨਹੀਂ ਆ, ਕਿਉਂਕਿ ਵਪਾਰੀ ਵੀ ਕਿਤੇ ਨਾ ਕਿਤੇ ਪੈਸਾ ਲਾ ਕੇ ਲੈ ਕੇ ਆਉਂਦਾ ਤੇ ਕਿਸਾਨ ਭਰਾਵਾਂ ਤੋਂ ਹੀ ਲੈ ਕੇ ਆਈਦੀਆਂ, ਤੇ ਅੱਗੇ ਜਿਹੜੇ ਕਿਸਾਨ ਭਰਾ ਹੀ ਲੈ ਕੇ ਜਾਂਦੇ ਆ, ਤਾਂ ਵਪਾਰੀ ਦਾ ਇੱਕ ਵਿੱਚ ਸਿਰਫ ਵਿਚੋਲਪੁਣਾ ਹੀ ਨਿਭਾਉਂਦਾ। ਬਾਕੀ ਚਲੋ ਪ੍ਰਮਾਤਮਾ ਇਸੇ ਤਰ੍ਹਾਂ ਜਿਹੜਾ ਸਰਕਲ ਆ ਚੱਲਦਾ ਰਹਿੰਦਾ ਤੇ ਚੱਲਦਾ ਹੀ ਆਇਆ ਤੇ ਚੱਲਦਾ ਹੀ ਰਹਿਣਾ। ਹੀਰੇ ਵੀਰ, ਹੋਰ ਕੋਈ ਗੱਲਬਾਤ?
ਬਸ ਵਧੀਆ ਭਾਜੀ, ਠੀਕ ਠਾਕ ਆ, ਹਾਂਜੀ।
ਠੀਕ ਹੈ ਜੀ। ਤਾਂ ਬਾਕੀ ਕੰਟੈਕਟ ਨੰਬਰ ਆਪਾਂ ਦੁਬਾਰਾ ਤੋਂ ਫੇਰ ਦੱਸ ਦਿੰਦੇ ਹਾਂ, 99063 82025, 9906382025। ਮਿਲਦੇ ਹਾਂ।
ਡੱਕ ਦਿੰਦੇ ਬਾਅਦ।